ਦੇਖ ਸਕਦੇ ਹੋ ਤਸਵੀਰਾਂ ਇਹ ਰੋਪੜ ਦੀਆਂ ਤਸਵੀਰਾਂ ਨੇ ਕਿਉਂਕਿ ਬੇਲੇ ਚੌਕ ਦੇ ਨੇੜੇ ਪ੍ਰਵਾਰ ਹਸਪਤਾਲ ਦੇ ਨੇੜੇ ਕੂੜੇਦੋ ਅੱਗ ਲੱਗਣ ਦੇ ਨਾਲ ਇੱਥੇ ਅੱਗ ਬੜੀ ਜ਼ਿੰਦੇ ਫਾਇਰ ਬ੍ਰਿਗੇਡ ਵੱਲੋਂ ਅੱਗ ਨੂੰ 부ਝਾਇਆ ਜਾ ਰਿਹਾ ਹੈ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਜਿਹੇ ਤਰ੍ਹਾਂ ਅੱਗ ਕਾਫੀ ਤੇਜ਼ ਨੂੰ ਘਰਨ ਕਰ ਦਿੱਤੀ ਸੀ ਜਿਸ ਤੇ ਫਾਇਰ ਬ੍ਰਿਗੇਡ ਇੱਥੇ ਪਹੁੰਚ ਕੇ ਅੱਗੇ ਕਾਬੂ ਪਾਇਆ ਲਾਈਵ ਤਸਵੀਰਾਂ ਦੇਖਾ ਦਿਆ ਤੁਹਾਨੂੰ ਇੱਕ ਔੜੇ ਨੂੰ ਅੱਗ ਲੱਗਣ ਦੇ ਨਾਲ ਔੜੇ ਦੇ ਢੇਰ ਨੇ ਇੱਥੇ ਕੀ ਆਸ-ਪਾਸ ਦੀਆਂ ਬਿਲਡਿੰਗਾਂ ਨੂੰ ਖਤਰਨਾ ਹੁੰਦਾ ਦੇਖ ਕੇ ਫਾਇਰ ਵਿਟ ਨੂੰ ਫੋਨ ਕੀਤਾ ਗਿਆ ਰੂਪਨਗਰ ਸ਼ਹਿਰ ਦੀਆਂ ਜਿੱਥੇ ਕਿ ਔੜੇ ਨੂੰ ਅੱਗ ਲੱਗਣ ਤੇ ਨਗਰ ਕੌਂਸਲ ਰੂਪਨਗਰ ਵੱਲੋਂ ਫਾਇਰ ਵਿਟ ਦੀ ਟੀਮ ਭੇਜੀ ਗਈ ਜਿੱਥੇ ਇਸ ਅੱਗ ਤੇ ਕਾਬੂ ਪਾਇਆ ਜਾ ਰਿਹਾ ਲਾਈਵ ਤਸਵੀਰਾਂ ਦੇਲੀ ਦੇ ਸਿਟੀ ਕਾਉਂਸਲ ਤੋਂ ਤੁਸੀਂ ਦੇਖ ਸਕਦੇ ਹੋ ਇਹ ਨਵਾਂ ਇਹ ਲਾਂਚ ਤੋਂ ਪਰਵਾਰ ਹਸਪਤਾਲ ਦੇ ਨੇੜੇ ਨਿਕਲ ਕੇ ਇਸ ਹੋਰਤੇ ਮੀਂਹ ਰੋੜ ਤੇ ਕੂੜੇ ਦੇ ਢੇਰ ਨੂੰ ਆਕਲਗਣ ਦੇ ਨਾਲ ਜਾਣੀ ਪਾ ਚੁੱਕੀ ਸੀ ਕਿ ਆਸ-ਪਾਸ ਦੇ ਹੋਇਆ ਦਾ ਜੋ ਕਿ ਉਹ ਕਦੇ ਘਰ ਤੱਕ ਜਾਣ ਦੇ ਨਾਲ ਉਹਨਾਂ ਵੱਲੋਂ ਫਾਇਰਫੋਰਡ ਨੂੰ ਫੋਕ ਕੀਤਾ ਗਿਆ ਤੇ ਮੌਕੇ ਤੇ ਨਗਰ ਕੌਂਸਲ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ ਜਿੱਥੇ ਕਿ ਉਹਨਾਂ ਵੱਲੋਂ ਧੂਏ ਦੇ ਕਾਰਨ ਦੇ ਲਈ ਫਾਇਰ ਬ੍ਰਿਗੇਡ ਆ ਕੇ ਅੱਗੇ ਬਜਾਈ ਜਾ ਰਹੀ ਹੈ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਾਰ ਦੇ ਨੇੜੇ ਅੱਗ ਬੁਝਾਉਣ ਦੇ ਨਾਲ ਮਹੱਲਾ ਨਿਵਾਸੀਆਂ ਵੱਲੋਂ ਸੂਚਿਤ ਕੀਤਾ ਗਿਆ ਜਿੱਥੇ ਫਾਇਰ ਬ੍ਰੀਡ ਵੱਲੋਂ ਲੋਕਾਂ ਦੇ ਹੋਣ ਤੋਂ ਬਾਅਦ ਨਗਰ ਕੌਂਸਲ ਰੂਪ ਨਗਰ ਵੱਲੋਂ ਫਾਇਰ ਬ੍ਰੀਡ ਟੀਮ ਕੀਤੀ ਗਈ ਤੇ ਆਸ-ਪਾਸ ਦੇ ਘਰਾਂ ਦਾ ਕੋਈ ਨੁਕਸਾਨ ਨਾ ਹੋਵੇ ਕਿਉਂਕਿ ਫਰਨੀਚਰ ਦੀਆਂ ਦੁਕਾਨਾਂ ਇਸ ਟੋਬੇ ਦੇ ਨੇੜੇ ਜੋ ਕਿ ਪੁਰਾਣਾ ਪਿੰਡ ਸ਼ਾਮਪੁਰ ਦਾ ਟੋਬਾ ਹੈ ਜਿਸ ਦੇ ਵਿੱਚ ਨਗਰ ਕੌਸਲ ਵੱਲੋਂ ਕੂੜਾ ਕਰਕਟ ਸਿੱਟਿਆ ਜਾ ਰਿਹਾ ਜਿਸ ਦੇ ਵਿੱਚ ਅੱਗ ਲੱਗਣ ਦੇ ਨਾਲ ਇਹ ਜੋ ਕਿ ਵੱਡਾ ਹਾਦਸਾ ਹੋਣ ਤੋਂ ਬਚਲ ਚੁੱਕਿਆ ਹੈ ਭਾਵੇਂ ਕਿ ਪਾਣੀ ਦਾ ਪ੍ਰੈਸ਼ਰ ਫਾਇਰ ਗੱਡ ਵੱਲੋਂ ਲਗਾਇਆ ਜਾ ਰਿਹਾ ਪਰ ਉਤੋਂ ਵੀ ਅੱਗ ਜੇ ਵੀ ਘਟ ਨਹੀਂ ਰਹੀ ਬਾਈ ਕਸੂਰਾ ਦੇਖਤਾ ਜੋ ਕਿ ਨਗਰ ਸਭ ਦੇ ਕਿਸ ਤਰ੍ਹਾਂ ਅੱਗ ਦਾ ਸੇਕ ਪੂਰੀ ਗਰਮੀ ਦੇ ਵਿੱਚ ਥੋੜੀ ਜਿਹੀ ਵੀ ਅੱਗ ਲੱਗਣ ਦੇ ਨਾਲ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਪਤਾ ਆਸ-ਪਾਸ ਦੇ ਲੋਕ ਉਪਰ ਘਰਾਂ ਦੀ ਛੱਤ ਤੇ ਖੜੇ ਦੇਖ ਰਹੇ ਨੇ ਕਿ ਉਹਨਾਂ ਦੇ ਘਰਾਂ ਨੂੰ ਇਸ ਅੱਗ ਦਾ ਸੇਕ ਨਾ ਪਹੁੰਚੇ ਜਿਸ ਦੇ ਤਹਿਤ ਫਾਇਰ ਬਿਰਦ ਨੂੰ ਅੱਜ ਤੋਂ ਪਾਇਆ ਜਾ ਰਿਹਾ ਹੈ ਫਾਇਰ ਬਿਰ ਦੇ ਅਧਿਕਾਰੀ ਚੌਕੀ ਸਾਡੀ ਲਾਈਵ ਤਸਵੀਰਾਂ ਢੇਲੀ ਨੂੰ ਸ਼੍ਰੀ ਚੌਟੌਸ ਸਾਹਿਬ ਤੋਂ ਇਕਵਾਲ ਸਿੰਘ ਬਾਲੀ ਦੀ ਰਿਪੋਰਟ